ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਆਲੂ ਬੈਂਗਣ ਦੀ ਬਹੁਤ ਹੀ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹ ਸਬਜ਼ੀ ਜਿੰਨੀ ਦੇਖਣ ਵਿੱਚ ਵਧੀਆ ਲੱਗਦੀ ਏ, ਓਨੀ ਹੀ ਖਾਣ ਵਿੱਚ ਵੀ ਟੇਸਟੀ ਬਣ ਕੇ ਤਿਆਰ ਹੁੰਦੀ ਏ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੋਰ ਨਵੀਆਂ-ਨਵੀਆਂ ਵੀਡੀਓਜ਼ ਦੇ ਲਈ। ਤੇ ਆਓ ਫਿਰ ਆਲੂ ਬੈਂਗਣ ਦੀ ਟੇਸਟੀ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਬੈਂਗਣ ਬਣਾਉਣ ਲਈ ਮੈਂ ਇੱਥੇ 300 ਗ੍ਰਾਮ ਬੈਂਗਣ ਲਏ ਆ ਤੇ ਬੈਂਗਣਾਂ ਦੀ ਮੈਂ ਪਿੱਛੋਂ ਵੇਸਟ ਡੰਡੀਆਂ ਉਤਾਰ ਕੇ ਤੇ ਇਹਨਾਂ ਨੂੰ ਇੱਦਾਂ ਚੀਰਾ ਲਗਾ ਕੇ ਰੱਖ ਲਿਆ ਏ। ਤੇ ਇਹਨਾਂ ਨੂੰ ਮੈਂ 2-3 ਵਾਰ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ ਤੇ ਨਮਕ ਵਾਲੇ ਪਾਣੀ ਵਿੱਚ 10 ਤੋਂ 15 ਮਿੰਟ ਲਈ ਭਿਉਂ ਕੇ ਰੱਖ ਲਿਆ ਏ। ਬੈਂਗਣਾਂ ਨੂੰ ਨਮਕ ਵਾਲੇ ਪਾਣੀ ਵਿੱਚ ਭਿਉਂ ਕੇ ਜ਼ਰੂਰ ਰੱਖਣਾ ਚਾਹੀਦਾ ਹੈ, ਕਿਉਂਕਿ ਇਹਨਾਂ ਨੂੰ ਬਹੁਤ ਸਾਰੀਆਂ ਕੀਟਨਾਸ਼ਕ ਦਵਾਈਆਂ ਲੱਗੀਆਂ ਹੁੰਦੀਆਂ ਤੇ ਜਦੋਂ ਅਸੀਂ ਇਹਨਾਂ ਨੂੰ ਭਿਉਂ ਕੇ ਰੱਖਦੇ ਹਾਂ ਤੇ ਉਹਨਾਂ ਦਾ ਅਸਰ ਜਿਹੜਾ ਉਹ ਖਤਮ ਹੋ ਜਾਂਦਾ ਹੈ। ਸਬਜ਼ੀ ਵਿੱਚ ਪਾਉਣ ਲਈ ਮੈਂ 2 ਆਲੂਆਂ ਨੂੰ ਗੋਲ ਟੁਕੜਿਆਂ 'ਚ ਕੱਟ ਲਿਆ ਹੈ। ਮੀਡੀਅਮ ਸਾਈਜ਼ ਦੇ ਟੁਕੜੇ ਕੱਟਾਂਗੇ, ਜ਼ਿਆਦਾ ਮੋਟੇ ਟੁਕੜੇ ਨਹੀਂ ਕੱਟਣੇ ਇਹਦੇ। ਬੈਂਗਣਾਂ ਨੂੰ ਭਰਨ ਲਈ ਹੁਣ ਅਸੀਂ ਇੱਕ ਮਸਾਲਾ ਤਿਆਰ ਕਰ ਲਾਂਗੇ। 1 ਚਮਚ ਨਮਕ ਲੈ ਲਾਂਗੇ, ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਗਰਮ ਮਸਾਲਾ, 1 ਚਮਚ ਧਨੀਆ ਪਾਊਡਰ, ਅੱਧਾ ਚਮਚ ਅਸੀਂ ਇਹਦੇ ਵਿੱਚ ਅੰਬਚੂਰ ਪਾਊਡਰ ਪਾਵਾਂਗੇ। ਸਾਰੇ ਮਸਾਲਿਆਂ ਨੂੰ ਮਿਕਸ ਕਰ ਲਾਂਗੇ। ਸਾਰੇ ਮਸਾਲਿਆਂ ਨੂੰ ਮੈਂ ਮਿਕਸ ਕਰ ਲਿਆ ਤੇ ਹੁਣ ਅਸੀਂ ਇਹਨਾਂ ਨੂੰ ਬੈਂਗਣਾਂ 'ਚ ਭਰ ਲਾਂਗੇ। ਚਮਚ ਨਾਲ ਅਸੀਂ ਇਹਦੇ ਵਿੱਚ ਮਸਾਲਾ ਭਰਦੇ ਜਾਵਾਂਗੇ। ਸਾਰੇ ਬੈਂਗਣਾਂ 'ਚ ਅਸੀਂ ਇਸੇ ਤਰ੍ਹਾਂ ਹੀ ਮਸਾਲਾ ਭਰ ਲਾਂਗੇ। ਸਾਰੇ ਬੈਂਗਣਾਂ 'ਚ ਮੈਂ ਮਸਾਲਾ ਭਰ ਲਿਆ ਏ ਤੇ ਜਿਹੜਾ ਮਸਾਲਾ ਬਚ ਗਿਆ ਏ ਇਹਨੂੰ ਅਸੀਂ ਤੜਕੇ 'ਚ ਵਰਤ ਲਾਂਗੇ। ਹੁਣ ਇੱਕ ਕੜਾਈ ਗੈਸ ਉੱਪਰ ਗਰਮ ਰੱਖ ਲਾਂਗੇ ਤੇ 3-4 ਵੱਡੇ ਚਮਚ ਤੇਲ ਗਰਮ ਰੱਖ ਲਾਂਗੇ। ਤੇਲ ਹੁਣ ਚੰਗੀ ਤਰ੍ਹਾਂ ਗਰਮ ਹੋ ਗਿਆ ਏ। ਇਹਦੇ ਵਿੱਚ ਅਸੀਂ ਆਲੂ ਪਾ ਕੇ ਫਰਾਈ ਕਰ ਲਾਂਗੇ। 1-2 ਮਿੰਟ ਲਈ ਆਲੂਆਂ ਨੂੰ ਫਰਾਈ ਕਰ ਲਾਂਗੇ।
ਆਲੂਆਂ ਨੂੰ ਮੈਂ 1 ਤੋਂ 2 ਮਿੰਟ ਲਈ ਫਰਾਈ ਕਰ ਲਿਆ ਹੈ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਬਹੁਤ ਜ਼ਿਆਦਾ ਅਸੀਂ ਇਹਨਾਂ ਨੂੰ ਫਰਾਈ ਨਹੀਂ ਕਰਨਾ, ਬਸ 1-2 ਮਿੰਟ ਲਈ ਫਰਾਈ ਕਰਨਾ ਹੈ, ਕਿਉਂਕਿ ਅਸੀਂ ਸਬਜ਼ੀ ਵਿੱਚ ਇਹਨਾਂ ਨੂੰ ਬਾਅਦ 'ਚ ਵੀ ਪਕਾਵਾਂਗੇ। ਥੋੜੇ ਜਿਹੇ ਸੌਫਟ ਹੋਣ ਤੱਕ ਇਹਨਾਂ ਨੂੰ ਫਰਾਈ ਕਰਾਂਗੇ। ਹੁਣ ਅਸੀਂ ਬੈਂਗਣ ਵੀ ਇਹਦੇ ਵਿੱਚ ਫਰਾਈ ਕਰ ਲਾਂਗੇ। ਬੈਂਗਣਾਂ ਨੂੰ ਵੀ ਥੋੜੇ ਸੌਫਟ ਹੋਣ ਤੱਕ ਫਰਾਈ ਕਰਾਂਗੇ। ਬੈਂਗਣਾਂ ਨੂੰ ਹੁਣ ਮੈਂ 4 ਤੋਂ 5 ਮਿੰਟ ਲਈ ਵਧੀਆ ਤਰ੍ਹਾਂ ਫਰਾਈ ਕਰ ਲਿਆ ਹੈ ਤੇ ਕਾਫੀ ਹੱਦ ਤੱਕ ਇਹ ਸੌਫਟ ਹੋ ਗਏ। ਹੁਣ ਅਸੀਂ ਇਹਨਾਂ ਨੂੰ ਵੀ ਬਾਹਰ ਕੱਢ ਲਾਂਗੇ। ਇਸੇ ਤੇਲ ਵਿੱਚ ਹੁਣ ਅਸੀਂ ਅੱਧਾ ਚਮਚ ਜੀਰਾ ਪਾ ਦਾਂਗੇ। ਨਾਲ ਹੀ ਅਸੀਂ 1 ਚਮਚ ਦੇ ਕਰੀਬ ਇਹਦੇ ਵਿੱਚ ਲਸਣ ਬਰੀਕ ਕੱਟ ਕੇ ਪਾ ਦਾਂਗੇ। ਲਸਣ ਨੂੰ ਫਰਾਈ ਕਰ ਲਾਂਗੇ। ਹੁਣ ਅਸੀਂ ਇਹਦੇ ਵਿੱਚ 2 ਬਰੀਕ ਕੱਟ ਕੇ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਹੁਣ ਅਸੀਂ ਵਧੀਆ ਤਰ੍ਹਾਂ ਫਰਾਈ ਕਰ ਲਾਂਗੇ। ਹਲਕਾ ਗੋਲਡਨ ਜਿਹਾ ਕਲਰ ਹੋਣ ਤੱਕ ਪਿਆਜ਼ ਨੂੰ ਫਰਾਈ ਕਰਾਂਗੇ। ਪਿਆਜ਼ ਹੁਣ ਫਰਾਈ ਹੋ ਗਿਆ ਏ। ਇਹਦੇ ਵਿੱਚ 2 ਬਰੀਕ ਕੱਟ ਕੇ ਟਮਾਟਰ ਪਾ ਦਾਂਗੇ। ਟਮਾਟਰਾਂ ਨੂੰ ਵੀ ਹੁਣ ਅਸੀਂ ਚੰਗੀ ਤਰ੍ਹਾਂ ਸੌਫਟ ਹੋਣ ਤੱਕ ਪਕਾਵਾਂਗੇ। ਟਮਾਟਰ ਵੀ ਸਾਡਾ ਹੁਣ ਵਧੀਆ ਤਰ੍ਹਾਂ ਪੱਕ ਚੁੱਕਾ ਹੈ। ਅੱਧਾ ਚਮਚ ਹੁਣ ਅਸੀਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾ ਦਾਂਗੇ।
ਅੱਧੇ ਚਮਚ ਤੋਂ ਥੋੜ੍ਹੇ ਜਿਹੇ ਘੱਟ ਹਲਦੀ ਪਾਊਡਰ। ਹੋਰ ਅਸੀਂ ਇਹਦੇ ਵਿੱਚ ਕੋਈ ਮਸਾਲਾ ਨਹੀਂ ਪਾਵਾਂਗੇ। ਬੈਂਗਣ ਭਰਨ ਲਈ ਅਸੀਂ ਜਿਹੜਾ ਮਸਾਲਾ ਬਚਾਇਆ ਸੀ ਉਹ ਮਸਾਲਾ ਵੀ ਵਿੱਚ ਪਾ ਦਾਂਗੇ। ਥੋੜਾ ਜਿਹਾ ਪਾਣੀ ਪਾ ਕੇ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਮਸਾਲੇ ਵੀ ਹੁਣ ਵਧੀਆ ਤਰ੍ਹਾਂ ਪੱਕ ਚੁੱਕੇ ਆ। ਇਹਨਾਂ ਨੇ ਦੁਬਾਰਾ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਹੁਣ ਅਸੀਂ ਇਹਦੇ ਵਿੱਚ ਆਲੂ ਤੇ ਬੈਂਗਣ ਪਾ ਦਾਂਗੇ। ਮਿਕਸ ਕਰ ਲਾਂਗੇ। ਅੱਧੇ ਕੱਪ ਦੇ ਕਰੀਬ ਅਸੀਂ ਸਬਜ਼ੀ 'ਚ ਪਾਣੀ ਪਾ ਦਾਂਗੇ। ਸਬਜ਼ੀ ਨੂੰ ਢੱਕ ਕੇ 3 ਤੋਂ 4 ਮਿੰਟ ਲਈ ਪਕਾ ਲਾਂਗੇ। ਸਬਜ਼ੀ ਨੂੰ ਬਣਦੇ ਹੋਏ ਹੁਣ 5 ਤੋਂ 7 ਮਿੰਟ ਹੋ ਗਏ ਆ। ਸਬਜ਼ੀ ਨੂੰ ਚੈੱਕ ਕਰਦੇ ਆ। ਸਬਜ਼ੀ ਸਾਡੀ ਬਣ ਕੇ ਤਿਆਰ ਆ। ਗੈਸ ਦੀ ਫਲੇਮ ਹੁਣ ਬੰਦ ਕਰ ਦਾਂਗੇ। ਸਬਜ਼ੀ ਨੂੰ ਇੱਕ ਬਾਉਲ 'ਚ ਕੱਢ ਲਾਂਗੇ। ਸਬਜ਼ੀ ਨੂੰ ਮੈਂ ਇੱਕ ਬਾਉਲ 'ਚ ਕੱਢ ਲਿਆ ਏ। ਬਹੁਤ ਹੀ ਟੇਸਟੀ ਤੇ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੋਈ ਏ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਧੰਨਵਾਦ।